ਅਤੇ ਹੁਣ ਖਬਰਾਂ ਵਿਸਥਾਰ ਨਾਲ। ਪਰਮਾਤਮਾ ਦਾ ਦੂਸਰਾ ਰੂਪ ਅਖਵਾਉਣ ਵਾਲੇ ਡਾਕਟਰ, ਜਿਨ੍ਹਾਂ ਵੱਲੋਂ ਮਰੀਜ਼ ਦਾ ਇਲਾਜ ਕਰਕੇ ਉਸ ਨੂੰ ਇੱਕ ਜੀਵਨ ਦਾਨ ਦਿੱਤਾ ਜਾਂਦਾ ਹੈ, ਪਰ ਕਈ ਵਾਰ ਦੇਖਿਆ ਜਾਂਦਾ ਹੈ ਕਿ ਹਸਪਤਾਲ ਵਿੱਚ ਸਮੇਂ ਸਿਰ ਇਲਾਜ ਕਰਵਾਉਣ ਲਈ ਆਏ ਮਰੀਜ਼ਾਂ ਨੂੰ ਜੇਕਰ ਡਾਕਟਰ ਨਾ ਮਿਲਣ ਤਾਂ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਸਵੇਰ ਦੇ ਸਮੇਂ ਦੌਰਾ ਕੀਤਾ ਗਿਆ ਤਾਂ ਉੱਥੇ ਦੇਖਿਆ ਗਿਆ ਕਿ ਮਰੀਜ਼ ਆਪਣੇ ਇਲਾਜ ਲਈ ਡਾਕਟਰਾਂ ਦੀ ਉਡੀਕ ਕਰ ਰਹੇ ਸਨ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦਾ ਨਿਰਧਾਰਤ ਸਮਾਂ ਸਵੇਰੇ 8 ਵਜੇ ਹੈ ਅਤੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਵੱਡੇ ਅੱਖਰਾਂ ਵਿੱਚ ਸਸਤੇ ਰੇਟ ਤੇ ਮਿਲਣ ਵਾਲੀਆਂ ਜੈਨਰਿਕ ਦਵਾਈਆਂ ਹੀ ਲਿਖਣ ਦੀ ਹਦਾਇਤ ਕੀਤੀ ਗਈ ਹੈ, ਜਿਸ ਸੰਬੰਧੀ ਕੁਝ ਹੀ ਡਾਕਟਰਾਂ ਨਾਲ ਇਸ ਸੰਬੰਧੀ ਗੱਲਬਾਤ ਵੀ ਕੀਤੀ ਗਈ, ਪਰ ਹਸਪਤਾਲ ਵਿੱਚ ਕੁਝ ਹੀ ਡਾਕਟਰ ਸਰਕਾਰ ਵੱਲੋਂ ਨਿਰਧਾਰਿਤ ਸਮੇਂ ਤੇ ਆਪਣੀ ਡਿਊਟੀ ਤੇ ਹਾਜ਼ਰ ਸਨ ਅਤੇ ਕਾਫੀ ਡਾਕਟਰਾਂ ਨੇ ਕਮਰਿਆਂ ਵਿੱਚ ਖਾਲੀ ਕੁਰਸੀਆਂ ਹੀ ਵੇਖਣ ਨੂੰ ਮਿਲੀਆਂ ਅਤੇ ਮਰੀਜ਼ ਆਪਣੀ ਇਲਾਜ ਲਈ ਦੁਹਾਈ ਲਗਾਉਂਦੇ ਦਿਖੇ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਇੱਥੇ ਜ਼ਿਕਰਯੋਗ ਹੈ ਕਿ ਬਲੱਡ ਬੈਂਕ ਵਿੱਚ ਵੀ ਮੁਲਾਜ਼ਮ ਆਪਣੀ ਡਿਊਟੀ ਤੇ ਨਹੀਂ ਦੇਖੇ ਗਏ। ਸਵਾਲ ਇਹ ਉੱਠਦਾ ਹੈ ਕਿ ਜੇਕਰ ਕਿਸੇ ਨੂੰ ਐਮਰਜੈਂਸੀ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਖੂਨ ਕਿੱਥੋਂ ਅਤੇ ਕਿਸ ਕੋਲੋਂ ਲੈਣ ਆਉਣਗੇ? ਸਾਡੀ Fastway ਨਿਊਜ਼ ਟੀਮ ਵੱਲੋਂ ਕਾਫੀ ਵਾਰ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਡਾਕਟਰਾਂ ਦੇ ਸਮੇਂ ਸਿਰ ਨਾ ਪਹੁੰਚਣ ਦੀਆਂ ਖਬਰਾਂ ਦਿਖਾਈਆਂ ਗਈਆਂ ਹਨ, ਪਰ ਡਾਕਟਰਾਂ ਉੱਪਰ ਇਸ ਦਾ ਕੋਈ ਅਸਰ ਨਹੀਂ ਦਿਖ ਰਿਹਾ। ਜਿਸ ਦੇ ਚੱਲਦੇ ਸਾਡੀ Fastway ਨਿਊਜ਼ ਟੀਮ ਵੱਲੋਂ ਜਦ ਸਰਕਾਰੀ ਮੈਡੀਕਲ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਰਾਜੀਵ ਦੇਵਗਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਵੀ ਆਪਣੇ ਦਫ਼ਤਰ ਵਿੱਚ ਮੌਜੂਦ ਨਹੀਂ ਸਨ।
ਗੁਰੂ ਨਾਨਕ ਹਸਪਤਾਲ ਦੇ ਡਾਕਟਰ ਕਰਮ ਸਿੰਘ ਦੀ ਵਾਰਡ, ਜਿਹੜੇ ਡਾਕਟਰ ਰਜੇਸ਼ ਕਪੜਾ ਦੀ ਵਾਰਡ ਹੈ, ਉਸ ਵਿੱਚ ਵੀ ਅਸੀਂ ਆਏ ਹਾਂ। ਫਿਰ ਤੁਹਾਨੂੰ ਤਸਵੀਰਾਂ ਇੱਥੋਂ ਦੀਆਂ ਵੀ ਅਸੀਂ ਸਾਂਝੀਆਂ ਜ਼ਰੂਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਹਸਪਤਾਲ ਦੇ ਜਿਹੜੇ ਡਾਕਟਰ ਨੇ, ਕਾਫੀ ਆਪਣੇ ਜਿਹੜੇ ਕੰਮ ਦੇ ਲੇਟ ਤੇ ਲਸੀਪੀ ਨਾਲ ਹੀ ਆ ਰਹੇ ਨੇ। ਦੂਜੇ ਪਾਸੇ ਧੁੰਦ ਵੀ ਪਈ ਹੈ ਤੇ ਸੋ ਡਾਕਟਰ ਦਪੇਸ਼ ਕੁਮਾਰ ਦੀ ਅਸੀਂ ਕਮਰੇ ਦੀ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਇੱਥੋਂ ਦੀ ਤੁਸੀਂ ਦੇਖਦੇ ਹੋ ਸਕਦਾ ਡਾਕਟਰ ਆਏ ਵੀ ਹੋਣ, ਪਰ ਮੇਰੇ ਖਿਆਲ ਨਾਲ ਜਿੱਦਾਂ ਬਾਹਰੋਂ ਕੁੰਡੀ ਲੱਗੀ ਹੈ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਕੁੰਡੀ ਦੇ ਦਰਸ਼ਨ ਜ਼ਰੂਰ ਤੁਹਾਨੂੰ ਕਰਵਾ ਦੇ। ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਦੇ ਸਾਹਿਬ ਦੇ ਜਿਹੜੀ ਕਮਰੇ ਦੇ ਬਾਹਰ ਡਾਕਟਰ ਦਪੇਸ਼ ਕੁਮਾਰ ਦੇ ਜਿਹੜੇ ਉਹ ਉੱਥੇ ਨਹੀਂ ਆਏ ਹਨ। ਸੋ ਉਹਨਾਂ ਦੇ ਜਿਹੜੇ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਹੈ ਅਤੇ ਤਸਵੀਰਾਂ ਹੋਰ ਸਾਂਝੀਆਂ ਕਰਨਾ ਵੀ ਚਾਹਾਂਗੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕੁਝ ਸਟਾਫ ਮੈਂਬਰ ਆਏ ਵੀ ਹਨ, ਆਪਣੀ ਡਿਊਟੀ ਕਰ ਵੀ ਰਹੇ ਹਨ। ਮੈਂ ਉਹਦੀਆਂ ਤਸਵੀਰਾਂ ਵੀ ਤੁਹਾਨੂੰ ਜ਼ਰੂਰ ਸਾਂਝੀਆਂ ਕਰਾਂਗਾ। ਡਾਕਟਰ ਰਜੇਸ਼ ਕਪੜਾ ਦੇ ਕਮਰੇ ਦੇ ਬਾਹਰ ਖੜ੍ਹੇ ਅਸੀਂ, ਉਹਨਾਂ ਦੇ ਜਿਹੜਾ ਰੂਮ ਆ ਉਹਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਡਾਕਟਰ ਸਾਹਿਬ ਦੇਖਿਓ ਤੁਸੀਂ, ਲਾਈਟਾਂ ਬੰਦ ਹਨ, ਇਹਦੇ ਉੱਤੇ ਡਾਕਟਰ ਸਾਹਿਬ ਨਹੀਂ ਆਏ ਹਨ। ਲਗਭਗ 8:20 ਦਾ ਟਾਈਮ ਹੋ ਚੁੱਕਾ।
ਸਾਫ ਸਫਾਈ ਵੀ ਹੋ ਰਹੀ ਹੈ।
ਅਜੇ ਇੱਥੇ ਸਾਫ਼ ਸਫਾਈ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਵੀ ਅਗਰ ਟਾਈਮ ਡਾਕਟਰ ਦਾ ਟਾਈਮ 8 ਵਜੇ ਦਾ ਆਉਂਦਾ ਤਾਂ ਸੋ ਡਾਕਟਰਾਂ ਨੂੰ ਵੀ 8 ਵਜੇ ਆਉਣਾ ਚਾਹੀਦਾ ਅਤੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੂੰ ਆਪਣੀ ਡਿਊਟੀ ਸਮਝਣੀ ਚਾਹੀਦੀ ਹੈ, ਕਿਉਂਕਿ ਜੇ ਸਫਾਈ ਜਦੋਂ 8 ਵਜੇ ਜੇ ਸਫਾਈ ਸ਼ੁਰੂ ਕਰਨਗੇ ਤਾਂ ਫਿਰ ਜਿਹੜੇ ਮਰੀਜ਼ ਆ ਸਿਰ ਘੱਟਾ ਤੇ ਉਹਨਾਂ ਦੇ ਸਿਰ 'ਤੇ ਪੈਣਾ, ਉਹ ਸਗੋਂ ਆਪਣਾ ਇਲਾਜ ਕਰਵਾਉਣ ਆਉਂਦੇ, ਨਾ ਕਿ ਇੱਥੋਂ ਧੂੜ ਮਿੱਟੀ ਲੈਣ ਵਾਸਤੇ ਆਉਂਦੇ ਹਨ। ਸੋ ਡਾਕਟਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਅਤੇ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਜਿਹੜੀ ਡਿਊਟੀ ਹੈ ਉਹ ਟਾਈਮ ਸਿਰ ਕੀਤੀ ਜਾਵੇ, ਤਾਂ ਜੋ ਜਿਹੜੇ ਇੱਥੇ ਮਰੀਜ਼ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਆ, ਉਹਨਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜਾ ਅੱਜ ਜਦੋਂ ਹੁਣ OPD ਵਿੱਚ ਆਏ ਹਾਂ ਤਾਂ ਉੱਥੇ ਵੀ ਦੇਖ ਲੈਂਦੇ ਹਾਂ ਕਿ ਡਾਕਟਰ ਸਾਹਿਬ ਬੈਠੇ ਹਨ ਕਿ ਨਹੀਂ, ਪਰ ਲੱਗਦਾ ਹੈ ਤਸਵੀਰਾਂ ਵਿੱਚ ਡਾਕਟਰ ਸਾਹਿਬ ਇੱਥੇ ਬੈਠੇ ਨਹੀਂ ਹਨ, ਸੀਟ ਖਾਲੀ ਹੈ, ਪਰ ਨਾਲ ਉਹਨਾਂ ਦੇ ਸਹਾਇਕ ਜ਼ਰੂਰ ਬੈਠੇ ਹੋਏ ਹਨ। ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਜੀ ਸਰ, ਡਾਕਟਰ ਸਾਹਿਬ ਨਹੀਂ ਆਏ ਅੱਜ?
बाहर चलो।
ਹਾਂਜੀ, नहीं, हम तो बाहर चले जाएं, डॉक्टर साहब नहीं आए?
बाहर चलो आप। आप बाहर बाहर सर आ रखे हैं।
बाहर आ जाए, लो बाहर आ जाते हैं जी।
आप बाहर चलो।
लोग आ गए जी बाहर। डॉक्टर साहब नहीं आए हैं? ਤੁਸੀਂ ਦਵਾਈ ਲੈਣ ਆਏ ਹੋ, ਤੁਹਾਨੂੰ ਦਵਾਈ ਮਿਲ ਗਈ ਜੀ?
ਹਾਂਜੀ, ਹਾਂਜੀ।
ਨਹੀਂ, ਡਾਕਟਰ ਸਾਹਿਬ ਤੇ ਬੈਠੇ ਨਹੀਂ।
ਉਹ ਤਾਂ ਹਾਂ।
ਤਾਂ ਪਰਚੀ ਦਿਖਾ ਦਿਓ ਮੈਨੂੰ। ਸੋ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਨੂੰ ਸਲਿੱਪ ਦੇ ਜ਼ਰੂਰ ਇੱਕ ਵਾਰੀ ਦੇਖ ਲਿਓ, ਕਿਉਂਕਿ ਦੂਜੀ ਪਾਸੇ ਵੀ ਜਿਹੜੀ ਮੈਡੀਕਲ ਡਾਇਰੈਕਟਰ ਵੱਲੋਂ ਇੱਕ ਲੈਟਰ ਲਿਖੀ ਗਈ ਸੀ ਕਿ ਜਿਹੜੇ ਡਾਕਟਰ ਹਨ ਉਹ ਆਪਣੀ ਜਿਹੜੀ ਲਿਖਾਈ ਕਰਦੇ, ਪਰਚੀ ਕਰਦੇ, ਉਸ ਨੂੰ ਕੈਪੀਟਲ ਅੱਖਰਾਂ ਵਿੱਚ ਲਿਖਣ ਅਤੇ ਜੈਨਰਿਕ ਦਵਾਈਆਂ ਜ਼ਿਆਦਾ ਤੋਂ ਜ਼ਿਆਦਾ ਲਿਖਣ। ਪਰ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਅਸੀਂ ਡਾਕਟਰ ਕਪਿਲਾ ਦੀ ਵਾਰਡ ਦੇ ਵਿੱਚ ਆਏ, OPD ਦੇ ਬਾਹਰ ਆਏ ਹਾਂ, ਹੁਣ OPD ਦੇ ਬਾਹਰ ਖੜ੍ਹੇ ਹਾਂ, ਜਦੋਂ ਅਸੀਂ ਉਹਨਾਂ ਦੇ ਸਹਾਇਕ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ, ਪਰ ਡਾਕਟਰ ਸਾਹਿਬ ਕਿਤੇ ਨਾ ਕਿਤੇ ਆਪਣੀ ਸੀਟ 'ਤੇ ਨਹੀਂ ਬੈਠੇ ਹੋਏ ਸਨ। ਪਰ ਦੂਜੇ ਪਾਸੇ ਸਹਾਇਕ ਜਿਹੜੇ ਹਨ ਉਹ ਹੀ ਮਰੀਜ਼ਾਂ ਨੂੰ ਦਵਾਈਆਂ ਲਿਖ ਕੇ ਦੇ ਰਹੇ। ਜਦੋਂ ਗੱਲ ਕੀਤੀ ਮਰੀਜ਼ਾਂ ਨਾਲ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਨ। ਜੀ ਮੈਂ ਕਿੱਥੋਂ ਆਏ, ਕਿੱਥੋਂ ਤੁਸੀਂ ਦਵਾਈ ਲੈਣ ਵਾਸਤੇ ਆਏ?
ਅਸੀਂ ਜਗਦਿਆ ਤੋਂ ਆਏ।
ਕਿੱਥੋਂ?
ਜਗਦਿਆ।
ਜਗਦੇਵ ਤੋਂ। ਤੇ ਮਿਲ ਗਈ ਦਵਾਈ? ਮਿਲ ਗਈ?
ਹਾਂ, ਮਿਲ।
ਤੇ ਡਾਕਟਰ ਸਾਹਿਬ ਤੇ ਬੈਠੇ ਨਹੀਂ?
ਉਹ ਨਾ ਅੱਗੇ ਮੈਂ ਲਿਖਾਈ ਹੈ ਨਾ, ਤੇ ਹੁਣ ਥੋੜ੍ਹੀ ਜਿਹੀ ਰਹਿੰਦੀ ਸੀ ਮੇਰੀ ਤੇ ਉਹ ਲਿਖਾਉਣੀ ਸੀ ਮੈਂ ਨਾਲ।
ਬਿਲਕੁਲ ਜੀ, ਮਰੀਜ਼ਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਡਾਕਟਰ ਸਾਹਿਬ ਭਾਵੇਂ ਨਹੀਂ ਬੈਠੇ, ਪਰ ਉਹਨਾਂ ਦੀ ਥੋੜ੍ਹੀ ਦਵਾਈ ਰਹਿੰਦੀ ਸੀ, ਉਹ ਹੀ ਲਿਖਵਾਉਣ ਵਾਸਤੇ।
ਮੈਂ ਗੁਰੂ ਨਾਨਕ ਹਸਪੀਟਲ ਤੋਂ। ਹਾਂਜੀ, ਮੈਂ ਹੱਡੀਆਂ ਵਾਲੇ ਡਾਕਟਰ ਨੂੰ ਵਿਖਾਉਣਾ ਸੀ, ਕਮਰਾ ਨੰਬਰ 3 'ਚ ਪਰਚੀ ਬਣਵਾਈ ਆ ਤੇ ਪਰ ਡਾਕਟਰ ਸਾਹਿਬ ਹਾਲੇ ਆਏ ਨਹੀਂ ਗੇ। ਉਹ ਤਾਂ ਹੈ ਹੀ ਆ ਜੀ, ਪਰ ਇਹ ਆ ਵੀ ਹੁਣ ਡਾਕਟਰ ਸਾਹਿਬ ਨੂੰ ਵੇਖਣਾ ਚਾਹੀਦਾ ਜੀ। ਮੈਂ ਕਿਹਾ ਜੀ ਡਿਊਟੀ ਬਣਦੀ ਇਹਨਾਂ ਦੀ ਆਉਣੀ ਤੇ ਆ ਕੇ ਮਰੀਜ਼ ਨੂੰ ਵੇਖਣ। ਹਾਂਜੀ ਹਾਂਜੀ, ਟਾਈਮ ਸਿਰ ਉਹਨਾਂ ਦੀ ਡਿਊਟੀ ਬਣਦੀ ਇਹਨਾਂ ਦੀ, ਆ ਕੇ ਵੇਖਣ। ਤੇ ਚਲੋ ਖੈਰ ਆ ਹੀ ਜਾਂਦੇ ਆ, ਉਹਨਾਂ ਦੀ ਮਰਜ਼ੀ ਦੀ ਗੱਲ ਹੈ।
ਬੱਚੇ ਦੀ ਲੱਤ ਦਾ ਐਕਸਰਾ ਕਰਾਉਣਾ ਸੀ।
ਤੇ ਬੈਠੇ ਨਹੀਂ ਆ?
ਨਹੀਂ ਆਏ ਨਹੀਂ, ਵੇਖਣ ਵੇਟ ਕਰ ਰਹੇ ਹਾਂ।
ਟਾਈਮ ਕੀ ਹੋ ਚੁੱਕਾ ਹੁਣ ਤੱਕ ਫਿਰ?
ਟਾਈਮ ਮੈਂ 8:30 ਹੋਣ ਡਿਆ। ਤੇ ਤਕਰੀਬਨ ਆ ਜਾਣਾ ਚਾਹੀਦਾ 8 ਵਜੇ ਇਹਨਾਂ ਨੂੰ।
ਤੁਸੀਂ ਕਦੋਂ ਦੇ ਆਏ?
ਮੈਨੂੰ ਹੋ ਗਏ 10 ਕੁ ਮਿੰਟ ਹੋ ਗਏ, ਦੋ ਚੱਕਰ ਲਾ ਗਿਆ ਉੱਦਾਂ, ਕਦੇ 5 ਮਿੰਟ, ਕਦੇ ਫੇਰ 5 ਮਿੰਟ। ਪਿੰਡ ਸੁਲਤਾਨਵਿੰਡ ਤੋਂ, ਅੰਮ੍ਰਿਤਸਰ। ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਜੋ ਗਰੀਬ ਬੰਦਾ ਫਿਰ ਕੰਮ ਦਾ ਵੀ ਹੁੰਦਾ ਆ, ਤੇ ਜੇ ਨਾ ਆਵੇ ਤਾਂ ਪਰੇਸ਼ਾਨੀ ਤਾਂ ਆਉਣੀ ਆਉਣੀ, ਕਿਹਨੂੰ ਨਹੀਂ ਆਉਣੀ?
ਚਾਹੀਦਾ ਕੀ ਹੁਣ?
ਚਾਹੀਦਾ ਬਸ ਮੌਜੂਦ ਹੋਵੇ ਤਾਂ ਆਪਣਾ ਡਾਕਟਰ ਮੌਜੂਦ ਹੋਣ ਤੇ ਟਾਈਮ ਨਾਲ ਆਉਣ, ਤਾਂ ਆਪਾਂ ਟਾਈਮ ਨਾਲ ਬੰਦਾ ਕਦੇ ਜਾਣ ਵਾਲਾ ਬਣਦਾ, ਕੰਮ ਕਾਰ ਤੇ ਵੀ ਜਾਣ ਵਾਲਾ ਬਣਦਾ। ਗੱਲ ਤਾਂ ਇਹ ਪਰੇਸ਼ਾਨੀ ਹਰ ਇੱਕ ਨੂੰ ਸਾਹਮਣਾ ਕਰਨਾ ਪੈਂਦਾ।
ਵੈਸੇ ਟਾਈਮ ਕਿੰਨੇ ਵਜੇ ਦਾ ਹੈਗਾ?
ਇਹ ਤਕਰੀਬਨ ਟਾਈਮ ਦੇ ਨਾਲ ਮੇਰੇ ਹਿਸਾਬ ਨਾਲ 8 ਵਜੇ ਦਾ ਟਾਈਮ ਚੇਂਜ ਹੋਇਆ ਨਹੀਂ ਕੋਈ ਇਹਨਾਂ ਦਾ। ਜੇ ਟਾਈਮ ਚੇਂਜ ਹੋਇਆ ਤਾਂ ਫਿਰ ਲਿਖ ਕੇ ਲਾ ਦੇਣਾ ਚਾਹੀਦਾ ਵੀ ਟਾਈਮ ਚੇਂਜ ਹੈਗਾ ਸਿਆਲ ਦਾ।
ਤੇ ਮੇਰੇ ਮੰਮੀ ਜੀ ਦੀ ਦਵਾਈ ਲੱਗੀ ਹੋਈ ਹੈ ਕਾਲੇ ਪੀਲੀਏ ਦੀ ਜੀ। ਮੈਂ ਕਪੂਰਥਲੇ ਜ਼ਿਲ੍ਹੇ ਤੋਂ ਆਉਂਦਾ ਜੀ। ਹਾਂਜੀ।
ਤੇ ਕਿੰਨੇ ਵਜੇ ਦੇ ਆਏ ਜੀ ਤੁਸੀਂ?
ਤੇ ਮੈਂ ਹੁਣ ਆਪਣੇ 7:30 ਵਜੇ ਦਾ ਆਇਆ ਹੋਇਆ ਜੀ।
ਤੇ ਡਾਕਟਰ ਸਾਹਿਬ ਕਿੰਨੇ ਵਜੇ ਆ ਜਾਂਦੇ ਆ?
ਇਹਦੇ ਬਾਰੇ ਨਹੀਂ ਮੈਨੂੰ ਪਤਾ ਜੀ।
ਨਹੀਂ, ਹੁਣ ਕਿੰਨਾ ਟਾਈਮ ਹੋ ਗਿਆ ਹੈ ਕਿ ਨਹੀਂ?
8:30।
ਹੁਣ 8:30 ਹੋਏ ਆ ਜੀ।
ਆਇਆ ਕੋਈ ਦਵਾਈ ਦੇਣ ਵਾਲਾ?
ਹਾਂਜੀ।
ਦਵਾਈ ਦੇਣ ਵਾਲਾ ਆਇਆ ਕੋਈ?
ਦਵਾਈ ਤੇ ਬੈਠੇ ਆ ਭਾਜੀ ਉੱਥੇ, ਹੁਣ ਉਹ ਕਹਿੰਦੇ ਵੀ 2 ਮਿੰਟ ਵੇਟ ਕਰੋ।
ਨਹੀਂ, ਜਿਨ੍ਹਾਂ ਨੇ ਦਵਾਈ ਤੁਹਾਡੀ ਦੇਣੀ ਉਹ ਆਏ ਨੇ?
ਹਾਂਜੀ।
ਜਿਨ੍ਹਾਂ ਨੇ ਤੁਹਾਡੇ ਕਾਲੀ ਪੀਲੀ ਦੀ ਦਵਾਈ ਦੇਣੀ ਉਹ ਆਏ ਨੇ?
ਭਾਜੀ, ਹੁਣ ਮੈਨੂੰ ਨਹੀਂ ਪਤਾ ਆਏ ਆ ਕਿ ਨਹੀਂ ਆਏ, ਸਾਹਮਣੇ ਤਾਂ ਹੈ ਨਹੀਂ ਗੇ।
ਨਹੀਂ।
ਹਾਂਜੀ।
ਵੇਟ ਕਰ ਰਹੇ ਹੋ?
ਹਾਂਜੀ, ਵੇਟ ਕਰ ਰਹੇ ਹਾਂ ਜੀ।
8 ਵਜੇ ਤੱਕ ਡਾਕਟਰਾਂ ਨੇ ਆਪਣੀ ਡਿਊਟੀ 'ਤੇ ਆ ਕੇ ਮਰੀਜ਼ਾਂ ਨੂੰ ਚੈੱਕ ਕਰਨਾ ਹੁੰਦਾ ਹੈ, ਪਰ ਕਿਤੇ ਨਾ ਕਿਤੇ 8 ਵਜੇ ਤੋਂ ਆ ਕੇ ਜਦੋਂ Fastway ਦੀ ਟੀਮ ਨੇ ਵੇਖਿਆ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਡਾਕਟਰ ਨਹੀਂ ਸਨ ਤੇ ਉਹਨਾਂ ਦੇ ਕਈਆਂ ਥਾਵਾਂ ਤੇ ਉਹਨਾਂ ਦੇ ਰੂਮ ਨੂੰ ਤਾਲੇ ਲੱਗੇ ਹੋਏ ਸਨ ਤੇ ਕਈਆਂ ਥਾਵਾਂ ਤੇ ਮਰੀਜ਼ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ। ਪਰ ਕਿਉਂ? ਜਦ ਕਿ ਡਾਕਟਰ ਲੱਖਾਂ ਰੁਪਈਏ ਆਪਣੀ ਤਨਖਾਹ ਲੈ ਰਹੇ ਹਨ ਤੇ ਫਿਰ ਉਹ ਟਾਈਮ ਸਿਰ ਆ ਕੇ ਮਰੀਜ਼ਾਂ ਨੂੰ ਕਿਉਂ ਨਹੀਂ ਵੇਖਦੇ? ਇਸ ਦਾ ਮਤਲਬ ਹੈ ਕਿ ਉਹ ਵੀ ਨਹੀਂ ਚਾਹੁੰਦੇ। ਕੁਛ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਸਾਹਿਬ ਘਰਾਂ ਦੇ ਵਿੱਚ ਹੀ ਮਰੀਜ਼ਾਂ ਨੂੰ ਵੇਖਦੇ ਹਨ ਤੇ ਹਸਪਤਾਲ ਦੇ ਵਿੱਚ ਬਹੁਤ ਹੀ ਘੱਟ ਟਾਈਮ ਦਿੰਦੇ ਹਨ। ਪਰ ਅਸੀਂ ਹੁਣ ਅੱਜ ਆ ਕੇ ਜਦੋਂ ਸਵੇਰੇ ਵੇਖਿਆ 8 ਵਜੇ ਤੋਂ ਬਾਅਦ, ਹੁਣ ਇਸ ਵੇਲੇ 8:30 ਦਾ ਟਾਈਮ ਹੋ ਚੱਲਿਆ, ਪਰ ਡਾਕਟਰ ਅਜੇ ਵੀ ਬਹੁਤ ਘੱਟ ਹਨ। ਕਈਆਂ ਥਾਵਾਂ 'ਤੇ ਡਾਕਟਰ ਨਹੀਂ ਹਨ ਤੇ ਉਹਨਾਂ ਦੇ ਜੂਨੀਅਰ ਜਾਂ ਉਹਨਾਂ ਦੇ ਸਹਾਇਕ ਹੀ ਮਰੀਜ਼ਾਂ ਨੂੰ ਪਰਚੀਆਂ ਦੇ ਰਹੇ ਹਨ। ਤੇ ਅਸੀਂ ਮਰੀਜ਼ਾਂ ਦੀ ਤੁਹਾਨੂੰ ਗੱਲਬਾਤ ਸੁਣਾਵਾਂਗੇ ਤੇ ਪਰਚੀਆਂ ਵੀ ਵਿਖਾਵਾਂਗੇ ਤੇ ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਵਾਂਗੇ। ਪਰ ਕਿਤੇ ਨਾ ਕਿਤੇ ਇਹ ਸਰਕਾਰ ਚੁੱਪ ਕਿਉਂ ਹੈ? ਸਰਕਾਰ ਨੂੰ ਚਾਹੀਦਾ ਹੈ ਕਿ ਜਦੋਂ ਉਹ ਇੰਨੀਆਂ ਮੋਟੀਆਂ ਤਨਖਾਹਾਂ ਇਹਨਾਂ ਡਾਕਟਰਾਂ ਨੂੰ ਦੇ ਰਹੀਆਂ ਹਨ ਤੇ ਡਾਕਟਰਾਂ ਦਾ ਵੀ ਫਰਜ਼ ਬਣਦਾ ਹੈ ਆਪਣੇ ਪੇਸ਼ੇ ਨਾਲ ਉਹ ਪਿਆਰ ਕਰਦੇ ਹੋਏ, ਸਤਿਕਾਰ ਕਰਦੇ ਹੋਏ ਉਹ ਮਰੀਜ਼ਾਂ ਦੀ ਦੇਖਭਾਲ ਕਰਨ ਅਤੇ ਟਾਈਮ ਸਿਰ ਆਪਣੀਆਂ ਡਿਊਟੀਆਂ 'ਤੇ ਹਾਜ਼ਰ ਹੋਣ।
ਅਟਾਰੀ ਤੋਂ।
ਤੇ ਡਾਕਟਰ ਸਾਹਿਬ ਕਿੰਨੇ ਵਜੇ ਬੈਠਦੇ ਆ?
9 ਵਜੇ ਦਾ ਟਾਈਮ ਹੈ ਨਾ।
ਤੇ ਹੁਣ ਤੇ ਮੈਡਮ 10 ਵਜ ਚੱਲੇ।
ਹਾਂਜੀ, ਅੱਜ ਸ਼ਾਇਦ ਲੇਟ ਹੈ। ਹਾਂਜੀ, 10 ਵਜੇ ਦਾ। ਹਾਂ, ਅੱਗੇ ਤਾਂ 9 ਵਜੇ ਕਹਿੰਦੇ।
ਤੇ ਤੁਸੀਂ ਮਤਲਬ ਇਹਨਾਂ ਨੂੰ ਪੁੱਛਿਆ ਵੀ ਡਾਕਟਰ ਸਾਹਿਬ ਕਿੰਨੇ ਵਜੇ ਆਉਣਾ, ਤੇ ਇਹਨਾਂ ਨੇ ਦੱਸਿਆ ਵੀ ਕਿੰਨੇ ਵਜੇ ਆਉਣਾ?
ਨਹੀਂ, ਹਾਲੇ ਸਾਡੀ ਕੋਈ ਗੱਲ ਨਹੀਂ ਹੋਈ।
ਅੱਛਾ, ਮਤਲਬ ਕੋਈ ਪੱਕਾ ਟਾਈਮ ਨਹੀਂ ਹੈਗਾ ਡਾਕਟਰ ਸਾਹਿਬ ਨੇ ਕਿੰਨੇ ਵਜੇ ਆਉਣਾ?
ਹਾਂਜੀ, ਨਹੀਂ, ਆ ਜਾਂਦੇ ਨੇ, 9 ਵਜੇ ਤੇ ਆ ਜਾਂਦੇ ਨੇ।
ਤੇ ਹੁਣ ਤਾਂ 10 ਵੱਜ ਗਏ।
ਸ਼ਾਇਦ ਕਿਸੇ ਕਾਰਨ ਲੇਟ ਹੋਣ, ਨਹੀਂ ਤੇ ਆ ਜਾਂਦੇ ਨੇ।
ਆਇਓ।
ਮੀਠੇ ਤੋਂ।
ਕਿਆ ਦੀ ਦਵਾਈ ਤੁਸੀਂ ਲੈਣ ਆਏ ਸੀ ਹਸਪੀਟਲ?
ਹੋਇਆ ਕਬਰੀ ਸੀਰਵਾਦ ਦੇ ਹਾਰਟ ਦਾ ਨੁਕਸਾ, ਦੂਜਾ ਬੀਪੀ ਦਾ ਵਾ, ਸ਼ੂਗਰ ਦਾ ਵਾ।
ਕਦੋਂ ਦੇ ਆਏ ਜੀ?
ਹਾਂਜੀ।
ਕਦੋਂ ਦੇ ਆਏ ਜੀ?
ਆਹੋ ਆਹੋ, ਹੁਣੇ ਆਏ ਆ, ਘੜੀ ਘੜੀ ਹੋਈ ਆ।
ਡਾਕਟਰ ਸਾਹਿਬ ਮਿਲੇ ਕਿ ਨਹੀਂ?
ਨਹੀਂ।
ਹਾਂ, ਇਹ ਸਾਰੇ ਡਾਕਟਰਾਂ ਵਾਸਤੇ ਹੀ ਹਦਾਇਤ ਹੈਗੀ ਹੈ ਕਿ ਜਿਹੜੇ ਸਾਫ਼ ਸੁਥਰੇ ਔਰ ਪੜ੍ਹਨ ਯੋਗ ਮਤਲਬ ਪ੍ਰਿਸਕ੍ਰਿਪਸ਼ਨ ਹੋਵੇ, ਤਾਂ ਜੋ ਕੋਈ ਕਿਤੇ ਨੂੰ ਪ੍ਰੋਬਲਮ ਨਾ ਆਵੇ ਕੈਮਿਸਟ ਨੂੰ ਪੜ੍ਹਨ 'ਚ। ਤੇ ਕਈ ਵਾਰੀ ਕਿਉਂਕਿ ਇਹ ਦੇਖਿਆ ਗਿਆ ਸੀ ਕਿ ਦਵਾਈ ਗਲਤ ਦਿੱਤੀ ਗਈ ਕਿਉਂਕਿ ਉਹ ਪੜ੍ਹਿਆ ਨਹੀਂ ਗਿਆ ਪ੍ਰੋਪਰਲੀ। ਸੋ ਡੈਫੀਨੇਟਲੀ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬੋਲਡ ਲੈਟਰਸ 'ਚ, ਕੈਪੀਟਲ ਲੈਟਰਸ 'ਚ, ਔਰ ਤਾਂ ਕਿ ਉਹ ਪ੍ਰੋਪਰਲੀ ਪੜ੍ਹਿਆ ਜਾ ਸਕੇ। ਇਹ ਹਦਾਇਤਾਂ ਅਸੀਂ ਅੱਗੇ ਵੀ ਆਪਣੇ ਜੂਨੀਅਰ ਡਾਕਟਰਸ ਨੂੰ ਵੀ ਪਾਸ ਔਨ ਕਰ ਦਿੱਤੀਆਂ ਤੇ ਇਹਦਾ ਕਾਫੀ ਹੱਦ ਤੱਕ ਪਾਲਨ ਸ਼ੁਰੂ ਹੋ ਚੁੱਕਾ ਹੈ। ਡੇਲੀ ਤਾਂ ਦੇਖੋ 100 150 ਮਰੀਜ਼ ਤਾਂ ਆ ਹੀ ਜਾਂਦਾ ਹੈ OPD ਵਿੱਚ। ਅਸੀਂ ਸਾਲਟ ਹੀ ਲਿਖ ਦਿੰਦੇ ਹਾਂ।
ਮਤਲਬ ਹੁਣ ਜੈਨਰਿਕ ਸਾਲਟ ਹੀ ਲਿਖਿਆ।
ਹਾਂ, ਮੋਸਟਲੀ। ਕੋਈ ਕੋਈ ਹੈ ਬੜੀ ਹਾਈ ਐਂਡ ਦਵਾਈ ਜਿਹੜੀ ਕਿ ਸ਼ਾਇਦ ਜੈਨਰਿਕ 'ਚ ਨਹੀਂ ਹੁੰਦੀ, ਸਾਨੂੰ ਲੱਗਦਾ ਕਿ ਪੇਸ਼ੈਂਟ ਨੂੰ ਲੋੜ ਹੈ ਤਾਂ ਭਾਵੇਂ ਲਿਖੀਏ, ਅਸੀਂ 99% ਤਾਂ ਅਸੀਂ ਜੈਨਰਿਕ ਉਸ 'ਚ ਲਿਖਦੇ ਹਾਂ। ਅਮੋਕਸੀਸਿਲਿਨ ਲਿਖ ਦਿੰਦੇ ਹਾਂ। ਹਾਂ, ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ, ਕਿਉਂਕਿ ਜਨ ਔਸ਼ਧੀ ਖੁੱਲ੍ਹੀ ਹੈ ਇੱਥੇ ਤੇ ਪੇਸ਼ੈਂਟ ਨੂੰ ਕਾਫੀ ਬੈਨੀਫਿਟ ਮਿਲ ਜਾਂਦਾ ਇਸ ਚੀਜ਼ ਦਾ।
ਠੀਕ।
ਜਨ ਔਸ਼ਧੀ ਹੈਗੀ ਹੈ ਅੰਦਰ, ਤਾਂ ਉਹਦੇ ਨਾਲ ਫਿਰ ਕਾਫੀ ਬੈਨੀਫਿਟ ਮਿਲ ਜਾਂਦਾ ਹੈ। ਉਹ ਅੱਛਾ, ਉਹ ਤੋਂ ਬ੍ਰਾਂਡ ਆਟੋਮੈਟਿਕਲੀ ਜਿਹੜਾ ਬੈਟਰ ਹੁੰਦਾ ਉਹ ਦੇ ਦਿੰਦੇ ਨੇ ਉੱਥੇ।
ਜਿਸ ਤਰ੍ਹਾਂ ਡਾਕਟਰ ਸਾਹਿਬ, ਪਹਿਲਾਂ ਬਹੁਤ ਪ੍ਰੋਪਾਗੈਂਡੇ ਦਾ ਰੌਲਾ ਸੀ ਵੀ ਬਹੁਤ ਜ਼ਿਆਦਾ ਕਮਿਸ਼ਨ ਤੇ ਦਵਾਈਆਂ ਲਿਖੀਆਂ ਜਾ ਰਹੀਆਂ, ਜਿਹੜੀਆਂ ਹਸਪਤਾਲ ਦੇ ਸਾਹਮਣੇ ਮਿਲਦੀਆਂ ਸੀ, ਤਕਰੀਬਨ ਹੁਣ ਬੰਦ ਹੈ ਕਿ ਚੱਲ ਰਿਹਾ?
ਨਹੀਂ ਨਹੀਂ ਨਹੀਂ, ਐਸਾ ਕੁਝ ਵੀ ਨਹੀਂ ਹੈ। ਹਾਂ, ਐਸਾ ਕੁਝ ਨਹੀਂ ਹੈ, ਕੁਝ ਨਹੀਂ ਹੈ ਐਸਾ।
ਮਤਲਬ ਜੈਨਰਿਕ ਹੀ ਹੁੰਦੀ ਆ ਮੋਸਟਲੀ, ਆਯੁਸ਼ਮਾਨ ਹੀ ਹੁੰਦੇ ਆ, ਬਾਕੀ ਸਾਰੀ ਜੈਨਰਿਕ ਹੁੰਦੀ, ਜਿਹੜੀ ਮੈਡੀਸਿਨ ਅੰਦਰ ਅਵੇਲੇਬਲ ਹੁੰਦੀ, ਅੰਦਰੋਂ ਹੀ ਹੁੰਦੀ ਹੈ।
ਔਰ ਇੱਕ ਇੱਕ ਹੋਰ ਆਈ ਹੈ ਹਦਾਇਤ ਜਿਹੜੀ ਡਾਇਰੈਕਟਰ ਮੈਡੀਕਲ ਵੱਲੋਂ ਵੀ ਜਿਹੜੇ ਡਾਕਟਰ ਆਪਣੀ ਸਲਿੱਪ ਲਿਖਣਗੇ ਉਹ ਵੱਡੇ ਅੱਖਰਾਂ 'ਚ ਤੇ ਸਾਫ਼ ਅੱਖਰਾਂ 'ਚ।
ਸਾਡੇ ਹਾਲੇ ਸਲਿੱਪ ਦੇ ਮਤਲਬ ਗਰੁੱਪ ਦੇ ਵਿੱਚ ਆਈ ਨਹੀਂ। ਹਾਂ, ਕੈਮੀਕਲ ਵਰਡ ਦੇ ਵਿੱਚ ਹੁੰਦੀ ਆ। ਹਾਂਜੀ, ਜਿਹੜੀ ਵੀ ਉਹਦੇ ਸਾਲਟ ਨੇਮ ਹੁੰਦਾ, ਸਾਲਟ ਨੇਮ ਹੀ ਲਿਖੀਦਾ ਆਪਾਂ, ਜੈਨਰਿਕ ਹੀ ਹੁੰਦੀ ਆ।
22 ਦਸੰਬਰ ਦਿਨ ਸੋਮਵਾਰ ਨੂੰ ਸਾਡੀ Fastway ਨਿਊਜ਼ ਟੀਮ ਵੱਲੋਂ ਜਿਹੜਾ ਕਿ ਸਵੇਰੇ ਤੜਕਸਾਰ ਜਿਹੜਾ ਗੁਰੂ ਨਾਨਕ ਹਸਪੀਟਲ ਦਾ ਦੌਰਾ ਕੀਤਾ ਗਿਆ, ਜਿਹਦੇ ਸਬੰਧ ਦੇ ਵਿੱਚ ਦੇਖਿਆ ਗਿਆ ਕਿ ਜਿਹੜੀਆਂ ਕਮੀਆਂ ਸੀਗੀਆਂ, ਡਾਕਟਰ ਜਿਹੜੇ ਆਪਣੇ ਬਿਲਕੁਲ ਟਾਈਮ ਸਿਰ ਨਹੀਂ ਸੀਗੇ। ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਡਾਕਟਰਾਂ ਦਾ ਜਿਹੜਾ ਟਾਈਮ ਨਿਰਧਾਰਤ ਜਿਹੜਾ ਹੈਗਾ 8 ਵਜੇ ਤੋਂ ਪਹਿਲਾਂ ਦਾ, ਉਹ ਉੱਥੇ ਮੌਜੂਦ ਹੋਣੇ ਚਾਹੀਦੇ ਆ ਔਰ ਜਿਹੜਾ ਮਰੀਜ਼ਾਂ ਨੂੰ ਜਿਹੜਾ ਇਲਾਜ ਆ ਵਧੀਆ ਮਿਲ ਸਕੇ। ਉਹਦੇ ਸਬੰਧ ਦੇ ਵਿੱਚ ਇਹ ਜਦ ਹੀ ਪ੍ਰਿੰਸੀਪਲ ਦੇਵਗਨ ਹੋਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੀ ਸੀਟ ਤੇ ਮੌਜੂਦ ਨਹੀਂ ਸੀ। ਔਰ ਪਿੱਛੇ ਵੀ ਕੁਝ ਦਿਨ ਪਹਿਲਾਂ ਵੀ ਸਾਡੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਕੈਮਰੇ ਦੇ ਅੱਗੇ ਆਉਣ ਤੋਂ ਮਨਾ ਕਰ ਦਿੱਤਾ। ਤੇ ਸੂਤਰਾਂ ਤੋਂ ਕੁਝ ਹਵਾਲੇ ਤੋਂ ਕੁਝ ਚੀਜ਼ਾਂ ਪਤਾ ਲੱਗੀਆਂ ਨੇ ਕਿ ਉਹਨਾਂ ਦੇ ਬ੍ਰਦਰ ਵੀ ਕਿਤੇ ਇੱਥੇ ਹਸਪੀਟਲ 'ਚ ਦਾਖਲ ਕਰਵਾਏ ਗਏ ਨੇ ਕਿਸੇ ਚੀਜ਼ ਨੂੰ ਲੈ ਕੇ, ਪਰ ਉਹਨਾਂ ਨੂੰ ਲੱਗਦਾ ਸ਼ਾਇਦ ਉੱਤੇ ਕੋਈ ਸਵਾਲ ਨਾ ਕੀਤੇ ਜਾਣ, ਸ਼ਾਇਦ ਉਹ ਤਾਂ ਕੈਮਰੇ ਤੋਂ ਪਿੱਛੇ ਭੱਜ ਰਹੇ ਨੇ। ਤੋ ਸਰਕਾਰ ਨੂੰ ਸੋਚਣ ਦੀ ਲੋੜ ਹੈ, ਪੰਜਾਬ ਸਰਕਾਰ ਵੱਲੋਂ ਜਿਹੜਾ ਨਿਰਧਾਰਿਤ ਟਾਈਮ ਡਾਕਟਰਾਂ ਨੂੰ ਦਿੱਤਾ ਗਿਆ ਲੋਕਾਂ ਦੀ ਸਹੂਲਤ ਦੇ ਲਈ, ਸੋ ਮਰੀਜ਼ਾਂ ਦੀ ਸਹੂਲਤ ਲਈ ਡਾਕਟਰਾਂ ਨੂੰ ਆਪਣੇ ਸਮੇਂ ਸਿਰ ਆਉਣ ਦੀ ਲੋੜ ਹੈ ਤੇ ਪੰਜਾਬ ਸਰਕਾਰ ਨੂੰ ਵੀ ਇਹ 'ਤੇ ਗੌਰ ਕਰਨ ਦੀ ਲੋੜ ਹੈ। ਜਿਹੜੇ ਡਾਕਟਰ ਨਹੀਂ ਆ ਰਹੇ, ਉਹਨਾਂ ਤੇ ਜ਼ਰੂਰ ਕੋਈ ਬਣਦਾ ਜਿਹੜਾ ਸਿਸਟਮ ਹੈ ਉਹ ਹੋਣਾ ਚਾਹੀਦਾ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।